ਮਟੰਡਾ ਵਿਜੀਲੈਂਸ ਬਿਊਰੋ ਅਤੇ ਚੰਡੀਗੜ੍ਹ ਦੀ ਟੈਕਨੀਕਲ ਟੀਮ ਨੇ ਅੱਜ ਪੂਰਾ ਮੰਤਰੀ ਗੁਰਪ੍ਰੀਤ ਸਿੰਘ ਕਾਂਗੜ ਦੇ ਘਰ ਪਿੰਡ ਕਾਂਗੜ ਚ ਕੀਤੀ ਬੇਨਤੀ ਦਿਵਾਰਾਂ ਕੋਠੀਆਂ ਦੀਆਂ ਲਈਆਂ ਤਸਵੀਰਾਂ ਅਤੇ ਨਾਲ ਹੀ ਕੀਤੀ ਗਈ ਬੇਨਤੀ ਇਹਨਾਂ ਦੇ ਗੁਰਪ੍ਰੀਤ ਸਿੰਘ ਕਾਂਗੜ ਸਾਬਕਾ ਮੰਤਰੀ ਜਿਹੜੇ ਨੇ ਇਹਨਾਂ ਦੀ ਸਾਡੇ ਕੋਲ ਵਿਜੀਲੈਂਸ ਇਨਕੁਆਰੀ ਚੱਲਦੀ ਹੈ ਉਸ ਵਿਜੀਲੈਂਸ ਇਨਕੁਆਰੀ ਦੇ ਵਿੱਚ ਜਿਹੜੇ ਇਹਨਾਂ ਨੇ ਐਸੈਟਸ ਬਣਾਏ ਹੋਏ ਨੇ ਕੋਈ ਡਿਸਪੋਜ਼ਪੋਜ਼ੀਸ਼ਨਲ ਐਸੈਟਸ ਦੇ ਰਿਗਾਰਡਿੰਗ ਹੈਗੀ ਹੈ ਜੇ ਕੋਈ ਐਸਟਾਟ ਆਮਦਨ ਤੋਂ ਵੱਧ ਸਰੁੱਥਾਂ ਤੋਂ ਬਣਾਈ ਹੋਈ ਹੈਗੀ ਉਹਦੇ ਸਬੰਧ ਵਿੱਚ ਅਸੀਂ ਇਨਕੁਆਰੀ ਕਰ ਰਹੇ ਹਾਂ ਇਨਕੁਆਰੀ ਦੇ ਦੌਰਾਨ ਜਿਹੜੇ ਇਹਨਾਂ ਦੇ ਫਰਮਾਂ ਨੇ ਜਾਂ ਇਹਨਾਂ ਦੇ ਹੋਰ ਮਤਲਬ ਜਿੱਥੇ-ਜਿੱਥੇ ਇਹਨਾਂ ਨੇ ਆਪਦੀ ਇਨਵੈਸਟਮੈਂਟ ਕੀਤੀ ਹੈਗੀ ਉਹਦੀ ਵੈਰੀਫਿਕੇਸ਼ਨ ਤਕਰੀਬਨ ਅਸੀਂ ਲਗਭਗ ਕਰ ਚੁੱਕੇ ਹਾਂਗੇ ਜਿਹੜੀ ਇਹਨਾਂ ਦੀ ਕੋਠੀ ਦੀ ਕੰਸਟ੍ਰਕਸ਼ਨ ਹੋਈ ਹੈ ਘਰ ਦੇ ਵਿੱਚ ਉਹ ਇਹਨਾਂ ਦਾ ਜਿਹੜਾ ਜੱਦੀਕਰ ਆ ਉਹਦੀ ਉਸ ਦੇ ਵਿੱਚ ਉਹਨਾਂ ਨੇ ਕਾਫੀ ਕੁਝ ਰਿਨੋਵੇਸ਼ਨ ਵੀ ਕੀਤੀ ਹੋਈ ਹੈ ਕੁਝ ਕੰਸਟਰਕਸ਼ਨ ਨਵੇਂ ਵੀ ਕੀਤੀ ਹੋਈ ਹੈ ਉਹਦੇ ਸਬੰਧ ਦੇ ਵਿੱਚ ਅਸੀਂ ਡਿਸਪਰਪੋਰਸ਼ਨਡ ਐਸੈਟਸ ਦੀ ਮੈਜ਼ਰਮੈਂਟ ਕਰਾਉਣ ਦੇ ਸਬੰਧ ਵਿੱਚ ਸਾਡੀਆਂ ਜਿਹੜੀਆਂ ਟੈਕਨੀਕਲ ਟੀਮਸ ਅੱਜ ਚੰਡੀਗੜ੍ਹ ਤੋਂ ਆਈਆਂ ਸੀ ਉਹ ਟੈਕਨੀਕਲ ਟੀਮਸ ਦੇ ਨੇ ਜਿਹੜਾ ਸਾਡਾ ਇਹ ਸਾਰਾ ਇਹਨਾਂ ਦੇ ਘਰ ਦੀ ਜਿਹੜੀ ਮੈਜ਼ਰਮੈਂਟ ਕਰਨ ਵੇਲੇ ਮੈਂ ਜਦੋਂ ਇਹਨਾਂ ਨੂੰ ਗੁਰਪ੍ਰੀਤ ਕਾਂਗੜ ਜੀ ਨੂੰ ਕਾਲ ਕੀਤਾ ਵੀ ਅੱਜ ਅੱਜ ਵਾਸਤੇ ਨਾਲ ਟਾਈਮ ਸੀ ਉਹ ਕਹਿੰਦੇ ਵੀ ਮੈਂ ਮੀਟਿੰਗ 'ਚ ਬਾਹਰ ਆ ਮੇਰਾ ਲੜਕਾ ਤੇ ਸਾਡੇ ਕੇਂਦਰਜੀਤ ਸਾਹਿਬ ਉਹ ਤੁਹਾਡੇ ਕੋਲ ਪ੍ਰੈਜ਼েন্ট ਆਉਣਗੇ ਤੁਸੀਂ ਉਹਦੀ ਹਾਜ਼ਰੀ 'ਚ ਕਰ ਲਓ ਤਾਂ ਜੇ ਉੱਥੇ ਜਾ ਕੇ ਜੋ ਸਾਡੀ ਟੀਮ ਚਲੀ ਗਈ ਸਾਰਾ ਅਸੀਂ ਮੈਜ਼ਰਮੈਂਟ ਕੀਤੀ ਹੈ ਅੰਦਰ ਜਿਹੜਾ ਘਰ ਦੇ ਵਿੱਚ ਨਵੀਂ ਕੰਸਟਰਕਸ਼ਨਸ ਵਗੈਰਾ ਹੋਈਆਂ ਸਾਰੀਆਂ ਉਹ ਸੇ ਵੈਰੀਫਾਈ ਕਰ ਲਈਆਂ ਉੱਥੋਂ ਜਿਹੜੀ ਸਾਡੀ ਟੀਮ ਨੇ ਕੁਝ ਇਹਨਾਂ ਦੇ ਪੁਰਾਣਾ ਜਿਹੜਾ ਪਿਛਲੇ ਪਾਸੇ ਘਰ ਦੇ ਵਿੱਚ ਜਿਹੜੀ ਕੋਈ ਕੰਸਟਰਕਸ਼ਨ ਨਵੀਂ ਹੋਈ ਸੀਗੀ ਉਹਦੇ ਸਬੰਧ ਦੇ ਵਿੱਚ ਜਦੋਂ ਅਸੀਂ ਉਹ ਚੈੱਕ ਕਰਨ ਵਾਸਤੇ ਇੱਕ ਦੋ ਕਮਰੇ ਇਹਨਾਂ ਦੇ ਖੋਲਵਾ ਕੇ ਚੈੱਕ ਕਰਨੇ ਸੀ ਤਾਂ ਇਹ オਬਜੈਕਸ਼ਨ ਕਰਦੇ ਸੀ ਕਹਿੰਦੇ ਵੀ ਮੈਂ ਪ੍ਰੈਜ਼ੈਂਟ ਨਹੀਂ ਹੈਗਾ ਤੁਸੀਂ ਇੱਥੇ ਨਾ ਕਰੋ ਤਾਂ ਅਸੀਂ ਉਹਨਾਂ ਨੂੰ ਕਿਹਾ ਵੀ ਤੁਹਾਡਾ ਬੇਟਾ ਪ੍ਰੈਜ਼ੈਂਟ ਆ ਤਾਂ ਵੀ ਜੇ ਤੁਸੀਂ ਤੁਹਾਨੂੰ ਲੱਗਦਾਗਾ ਤਾਂ ਉਹ ਕਹਿੰਦੇ ਵੀ ਨਹੀਂ ਮੇਰਾ ਬੇਟਾ ਵੀ ਚੱਲਿਆ ਤਾਂ ਉਹ ਉਹਨਾਂ ਦਾ ਬੇਟਾ ਵੀ ਉਥੋਂ ਸਾਡੇ ਕੋਲੋਂ ਕਹਿੰਦਾ ਵੀ ਮੈਂ ਵੀ ਜਾ ਰਿਹਾ ਜੀ ਮੈਂ ਉਹਨਾਂ ਨੂੰ ਸਹਿਯੋਗ ਨਹੀਂ ਕੀਤਾ ਇਸ ਕਰਕੇ ਉਹ ਦੋ ਕਮਰਿਆਂ ਦੀ ਜਿਹੜੀ ਸੀਗੀ ਮੈਜ਼ਰਮੈਂਟ ਸਾਡੀ ਟੈਕਨੀਕਲ ਟੀਮ ਨਹੀਂ ਕਰ ਪਾਈ ਬਾਕੀ ਤਕਰੀਬਨ ਸਾਰੇ ਘਰ ਦੀ ਅਸੀਂ ਜਿਹੜੀ ਮੈਜ਼ਰਮੈਂਟ ਕਰ ਲਈ ਹੈ ਤੇ ਉਹਦੀ ਸਾਡੀ ਟੈਕਨੀਕਲ ਟੀਮ ਜਿਹੜੀ ਰਿਪੋਰਟ ਬਣਾਊਗੀ ਜਿਹੜੀ ਰਹਿ ਗਈ ਹੈ ਕਿਉਂਕਿ ਸਾਈਨ ਵੀ ਨਹੀਂ ਸੀ ਕਰ ਰਹੇ ਕਿਉਂਕਿ ਸਾਈਨ ਕਰਵਾਉਣੀ ਸੀ ਇਸ ਕਰਕੇ ਉਹਨਾਂ ਨੇ ਸਾਈਨ ਕਰਨ ਤੋਂ ਮਤਲਬ ਬਚਣ ਵਾਸਤੇ ਉਹ ਮੌਕੇ ਤੇ ਚਲੇ ਗਏ ਕਿੰਨਾ ਕੁ ਰਹਿ ਗਿਆ ਹਜੇ ਇਸ ਦਾ ਜਿਹੜਾ ਬੈਲੈਂਸ ਜੀ ਆਪਾਂ ਦੇਖ ਰਿਹਾ ਤਾਂ ਕਿਉਂਕਿ ਲਗਾਤਾਰ ਉਹ ਤੁਹਾਡੇ ਕੋਲੇ ਇਤਨੀ ਮਨ ਲੱਗਦਾ ਵੀ 12 15 ਵਾਰ ਆ ਚੁੱਕੇ ਨੇ ਬਿਲਕੁਲ ਠੀਕ ਹੈ ਕਾਫੀ ਵਾਰ ਹੀ ਆ ਗਏ ਸਾਡੇ ਕੋਲ ਬਟ ਉਹਨਾਂ ਦੇ ਵਿੱਚ ਕਈ ਚੀਜ਼ਾਂ ਦੇ ਵਿੱਚ ਉਹਨਾਂ ਦੇ ਕੋਲ ਕੁਝ ਕਈ ਉਹਦੇ ਡਾਕੂਮੈਂਟ ਨਹੀਂ ਹੁੰਦੇ ਕਦੇ ਉਹ ਆਉਂਦੇ ਸਾਡੇ ਕੋਲੇ ਕਈ ਚੀਜ਼ਾਂ ਉਹਨਾਂ ਤੋਂ ਕਲੀਅਰਿਫਾਈ ਨਹੀਂ ਕਰ ਪਾਇਆ ਪਰ ਬਾਕੀ ਇਹਨਾਂ ਦੇ ਫਰਮਸ ਨੇ ਕੁਝ ਕਾਫੀ ਖੁੱਲ੍ਹੇ ਆਈਆਂ ਜਿਵੇਂ ਕੰਗਲ ਟ੍ਰੇਡਿੰਗ ਹੈ ਧਾਲੀਵਾਲ ਹੈਗੀ ਹੈ ਮਾਲਵਾ ਐਗਰੋ ਹੈ ਤੇ ਜਿਹੜੇ ਮੌਲ ਖੁੱਲੇ ਹੋਏ ਨੇ ਆਪਣੇ ਪਹਾੜਿਆ ਉਹਦੇ ਵਿੱਚ ਇਹਨਾਂ ਦੀ ਪਾਰਟਨਰਸ਼ਿਪ ਹੈਗੀ ਇੱਕ ਮੁੱਗੇ ਆ ਉਹਨਾਂ ਸਾਰਿਆਂ ਦਾ ਜਿਹੜਾ ਰਿਕਾਰਡ ਹੈ ਵੈਰੀਫਾਈ ਕਰਨ ਦੇ ਉੱਤੇ ਟਾਈਮ ਲੱਗ ਰਿਹਾ ਕਿਉਂਕਿ ਜਗ੍ਹਾ-ਜਗ੍ਹਾ ਤੇ ਇਹਨਾਂ ਦੇ ਅਕਾਊਂਟਸ ਨੇ ਕਿ ਜਗ੍ਹਾ-ਜਗ੍ਹਾ ਤੇ ਕਾਫੀ ਇਹਨਾਂ ਦੇ ਅਕਾਊਂਟਸ ਦੀ ਛਾਣਪੇੜ ਕੀਤੀ ਜਾ ਰਹੀ ਹੈ ਉਹ ਸਾਰਾ ਕੁਝ ਚੈੱਕ ਕਰਨ ਤੋਂ ਬਾਅਦ ਜਿਹੜੀ ਇਹਨਾਂ ਦੀ ਆਮਦਨ ਕਿੰਨੀ ਹੈ ਤੇ ਖਰਚੇ ਇਹਨਾਂ ਦੇ ਕਿੰਨੇ ਨੇ ਉਹਦੇ ਸਿਰ ਜਿਹੜੀ ਹੈ ਸਾਡੀਆਂ ਟੀਮਜ਼ ਦੇ ਕੋਲੇ ਅਸੀਂ ਡਿਸਕਸ ਵੀ ਕਰ ਲਏ ਨੇ ਤੇ ਉਹ ਸਾਰੀ ਚੀਜ਼ ਨੂੰ ਅਸੀਂ ਵੈਰੀਫਾਈ ਕਰਾ ਕੇ ਸਾਡੇ ਆਡਿਟ ਆਫਿਸਰਸ ਨੇ ਉਹਨਾਂ ਤੋਂ ਵੀ ਵੈਰੀਫਾਈ ਕਰਵਾਵਾਂਗੇ ਉਸ ਤੋਂ ਬਾਅਦ ਅਸੀਂ ਸਾਰਾ ਫਾਈਨਲਾਈਜ਼ ਕਰਾਂਗੇ ਇਹਨੂੰ ਇਸ ਕਰਕੇ ਟਾਈਮ ਲੱਗ ਰਿਹਾ ਹੈ ਵਿੱਚ ਕਾਫੀ ਲੰਬਾ ਸਮਾਂ ਲੱਗ ਗਿਆ ਇਸ ਮਾਮਲੇ ਦੇ ਵਿੱਚ ਲੇਕਿਨ ਹੁਣ ਜੇ ਦੇਖਿਆ ਜਾਵੇ ਤਾਂ ਉਹਨਾਂ ਦੇ ਘਰ ਤੱਕ ਜਿਹੜਾ ਦੁਬਾਰੇ ਫਿਰ ਰਿਮਾਈਂਡਿੰਗਾਂ ਜਾਣ ਦੀ ਨਹੀਂ ਉਹਨਾਂ ਦਾ ਘਰ ਦੇ ਅਪਰੋਕਸੀਮੇਟਲੀ ਸਾਰੀ ਅਸੀਂ ਕਰ ਲਈ ਹੈ ਜਿਹੜੀ ਰਹੇਗੀ ਆ ਕੁਛ ਇੱਕ ਅੱਧੇ ਕਮਰੇ ਦੀ ਜਾਂ ਹੋਰ ਆ ਵੀ ਉਹਦੀ ਉਹਨਾਂ ਨਾਲ ਅਸੀਂ ਫੇਰ ਦੁਬਾਰੇ ਸਾਡੀ ਟੀਮ ਨਹੀਂ ਹੋਏਗਾ ਜੇ ਅਸੀਂ ਸਾਡੀ ਟੀਮ ਜਿਹੜੀ ਹੈਗੀ ਉਹਦੇ ਉਹਨਾਂ ਦੇ ਸਹਿਯੋਗ ਨਾ ਕਰਨ ਕਰਕੇ ਸਾਨੂੰ ਥੋੜੀ ਦਿੱਕਤ ਆਈ ਆ ਪਹਿਲਾਂ ਤਾਂ ਸਹਿਯੋਗ ਕਰਦੇ ਰਹੇ ਆ ਬਟ ਉਹ ਜਿਹੜੋ ਕੋਈ ਬੈੱਡਰੂਮ ਨੇ ਉਹਨਾਂ ਦੇ ਵਿੱਚ ਥੋੜੇ ਇਤਰਾਜ਼ ਕਰਦੇ ਸੀਗੇ ਵੀ ਸਾਡੇ ਕੋ ਚੈੱਕ ਕਰ ਰਹੇ ਸੀ ਜਦ ਕਿ ਸਾਡੀ ਜਿਹੜੀ ਟੀਮ ਹੈਗੀ ਸਾਰਾ ਸਾਨੂੰ ਚੈੱਕ ਕਰਨਾ ਹੀ ਜਾਂਦਾ ਕੱਲ ਕੱਲੀ ਚੀਜ਼ ਉਹਦੇ ਵਿੱਚ ਕਰਦੇ ਵਿੱਚ ਕੀ ਕੀ ਕਿੰਨੇ ਕਿੰਨੇ ਕੰਸਟਰਕਸ਼ਨ ਹੋਈ ਆ ਕਿਤੇ ਨਵੀਂ ਹੋਈ ਆ ਜਾਂ ਪੁਰਾਣੀ ਹੋਈ ਆ ਉਸ ਨੂੰ ਚੈੱਕ ਕਰਨੀ ਪਈ। ਕੁਝ ਲੱਗਦਾ ਹੈ ਇਸ ਦੇ ਵਿੱਚ ਕੁਝ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਜਿਹੜਾ ਕੁਝ ਹੋਦਰਗਾ। ਇਹ ਦੇ ਜਿਹੜੇ ਚੈਕਿੰਗ ਕਰਨ ਉਪਰੰਤ ਹੀ ਪਤਾ ਲੱਗੂਗਾ ਕਿਉਂਕਿ ਇਹ ਡਿਟੇਲ ਸਾਡੀ ਫਾਈਨਲਾਈਜ਼ ਹੋਣੀ ਹੈ। ਕਿਉਂਕਿ ਇਹਦੇ ਵਿੱਚ ਸਾਡੀ ਟੀਮ ਨੇ ਜੋ ਰਿਪੋਰਟ ਦੇਣੀ ਹੈ ਉਹਦੇ ਮੁਤਾਬਕ ਹੀ ਸਾਨੂੰ ਫਾਈਨਲਾਈਜ਼ ਕਰਨਾ ਪਊਗਾ।